ਤੇ ਬਾਈ ਕੀ ਕਹਿਣਾ ਚਾਹੇਗਾ ਉਹਨਾਂ ਭਰਾਵਾਂ ਨੂੰ ਜਿਹੜੇ ਕਹਿੰਦੇ ਆ ਵੀ ਪਸ਼ੂਆਂ ਦਾ ਕਿੱਤਾ ਇੱਕ ਘਾਟੇ ਦਾ ਕਿੱਤਾ ਗਾ?
ਘਾਟੇ ਦਾ ਵੀਰੇ ਸ਼ੌਂਕ ਦਾ ਕਿੱਤਾ ਹੈ। ਜੇ ਆਪਾਂ ਇਕੱਲੇ ਮੁਨਾਫੇ ਲਈ ਕਰਨਾ ਫਿਰ ਇਹ ਕਿੱਤਾ ਨਹੀਂ ਹੁੰਦਾ, ਇਹ ਸ਼ੌਂਕ ਨਾਲੇ ਮੈਨੂੰ ਹੁਣ ਸਾਡੇ ਸਾਰੇ ਪਰਿਵਾਰ ਨੂੰ ਹੀ ਸ਼ੌਂਕ ਹੈ, ਸਾਰਾ ਪਰਿਵਾਰ ਹੀ ਸਹਿਯੋਗ ਦਿੰਦਾ ਇਹਦੇ 'ਚ।
ਮੰਨ ਲਓ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਧਨੌਲਾ ਪਸ਼ੂ ਮੇਲੇ ਤੇ ਕਹਿੰਦੇ ਆਲ ਇੰਡੀਆ ਚੈਂਪੀਅਨ ਦੇ ਵਿੱਚ ਆਹ ਗਾਈ ਨੇ ਕਹਿੰਦੇ ਬਾਈ ਜੀ ਤੀਜਾ ਸਥਾਨ ਹਾਸਲ ਕੀਤਾ ਗਾ। ਤੇ ਬਾਕੀ ਗੱਲ ਮਾਲਕਾਂ ਨਾਲ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਵੀਰੇ।
ਧੰਨਵਾਦ ਵੀਰੇ।
ਕਿਹੜਾ ਪਿੰਡ ਹੈ ਤੇ ਕੀ ਨਾਮ ਹੈ?
ਪਿੰਡ ਮਹਿਮਾ ਵੀਰੇ, ਨਾਮ ਗੁਰਪ੍ਰਤਾਪ ਸਿੰਘ ਜੀ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ?
ਫਿਰੋਜ਼ਪੁਰ ਜ਼ਿਲ੍ਹਾ ਜੀ।
ਫਿਰੋਜ਼ਪੁਰ।
ਹਾਂਜੀ।
ਫਿਰੋਜ਼ਪੁਰ ਕਹਿੰਦੇ ਨੀਲੀ ਰਾਵੀ ਦਾ ਗੜ੍ਹ ਹੈ ਤੇ ਅੱਜ ਸਾਹੀਵਾਲ ਚ ਵੀ ਬਾਈ ਹੋਰੇ ਮੱਲ ਮਾਰ ਗਏ ਬਾਈ, ਹਨਾ?
ਚਾਰ ਦੰਦ ਦੇ ਵਿੱਚ ਕੈਟਾਗਰੀ ਦੇ ਵਿੱਚ ਦੀ ਇਹੀ?
ਨਹੀਂ ਵੀਰੇ।
ਕਿਹੜੀ ਕੈਟਾਗਰੀ ਦੇ ਵਿੱਚ ਕਿੰਨੀ ਜੀ? ਦੋ ਕਿ
ਇਹ ਵੀਰੇ ਵੱਡੀਆਂ ਗਾਵਾਂ ਮਿਲਕ ਬਿਊਟੀ ਜੀ।
ਦੋ ਬਾਈ ਜੀ, ਜੇ ਗੱਲ ਕਰੀਏ ਨਾ ਮਿਲਕ ਬਿਊਟੀ ਦੇ ਵਿੱਚ ਸਾਹੀਵਾਲ ਦੇ ਵਿੱਚ ਇਹਨੇ ਬਾਜੀ ਮਾਰੀ ਹੈ। ਤੇ ਕਿਹੜੇ ਸੀਮਨ ਦੀ ਹੈ ਪਤਾ ਬਾਈ ਮਾੜਾ ਮੋਟਾ?
ਨਹੀਂ ਵੀਰੇ, ਆਪਾਂ ਪਹਿਲੇ ਸੂਏ ਲਈ ਸੀ, ਖਰੀਦੀ।
ਠੀਕ ਆ ਬਾਈ, ਤੇ ਜਿਹੜੀ ਬੱਚੀ ਹੈ ਮਗਰ?
ਕਿੰਨਾ ਟਾਈਮ ਪਹਿਲਾਂ ਲੈਤੀ ਦੀ?
ਇਹ ਛੇਵਾਂ ਸੂਆ ਸੂਈ ਵੀਰੇ ਇਸ ਟਾਈਮ ਹਾਂਜੀ।
ਤੁਹਾਡੇ ਕੋਲ? ਕਿੰਨੇ ਦੀ ਖਰੀਦੀ ਤੇ ਉਦੋਂ ਇਹ?
ਉਦੋਂ ਵੀਰੇ ਆਪਾਂ 75,000 ਰੁਪਏ।
75,000 ਦੀ, ਠੀਕ ਹੈ।
ਠੀਕ ਆ ਬਾਈ।
ਇਹ ਜਿਹੜਾ ਪਿੱਛੇ ਬੱਚਾ ਹੈਗਾ, ਇਹ ਕਿਹੜੇ
ਇਹ ਬੱਚੀ ਵੀਰੇ ਸੂਰਤ ਦੀ, ਸਰਕਾਰੀ ਜਿਹੜਾ।
ਸਰਕਾਰੀ ਸੀਮਨ ਦੀ, ਠੀਕ ਆ ਬਾਈ।
ਠੀਕ ਹੈ।
ਕਿੰਨੇ ਪਸ਼ੂ ਆ ਬਾਈ ਕੁੱਲ ਆਪਣੇ ਕੋਲੇ?
ਆਪਣੇ ਕੋਲ ਹੈਗੇ ਵੀਰੇ 22-23 ਪਸ਼ੂ।
22-23 ਗਾਈਆਂ ਜਾਂ ਮੱਝਾਂ ਵੀ ਆ?
ਮੱਝਾਂ ਵੀ ਗਾਵਾਂ ਦੋਵੇਂ।
ਕਿੰਨੀਆਂ ਕੁ ਮੱਝਾਂ ਤੇ ਕਿੰਨੀਆਂ ਗਾਈਆਂ ਬਾਈ?
ਤਿੰਨ ਮੱਝਾਂ ਵੀਰੇ, ਬਾਕੀ ਗਾਈਆਂ।
ਬਾਕੀ ਗਾਈਆਂ।
ਹਾਂਜੀ।
ਸਾਹੀਵਾਲ ਹੀ ਆ ਸਾਰੀਆਂ ਜਾਂ?
ਨਹੀਂ, ਸਾਹੀਵਾਲ ਇੱਕ ਹੀ ਵੀਰੇ, ਬਾਕੀ HF ਤੇ ਜਰਸੀ।
ਠੀਕ ਆ ਬਾਈ, ਤੇ ਕਿਵੇਂ ਪਹਿਲਾਂ ਆਸ ਹੈਗੀ ਸੀ ਵੀ ਮੇਲੇ ਤੇ ਬਾਜੀ ਮਾਰ ਕੇ ਆਵਾਂਗੇ?
ਘਰੋਂ ਤਾਂ ਵੀਰੇ ਉਮੀਦ ਨਾਲ ਹੀ ਆਏ ਸਾਂ, ਆਸ ਨਾਲ ਹੀ।
ਠੀਕ ਆ ਬਾਈ, ਪ੍ਰਮਾਤਮਾ ਨੇ ਸੁਣ ਲਈ।
ਹਾਂਜੀ।
ਤੇ ਬਾਈ ਪਹਿਲਾਂ ਕਿਸੇ ਮੇਲੇ ਤੇ ਗਏ ਆਪਾਂ?
ਹਾਂਜੀ, ਪਹਿਲੇ ਧਨੌਲੇ ਮੇਲੇ ਤੇ ਮੱਝ ਪਾਈ ਸੀ ਆਪਾਂ ਚੁਆਈ ਚ ਨੀਲੀ ਰਾਵੀ।
ਉਦੋਂ ਕੀ ਬਣਿਆ ਸੀ?
ਪਿਛਲੀ ਵਾਰ?
ਹਾਂਜੀ।
ਠੀਕ ਹੈ।
ਉਦੋਂ ਵੀ ਤੀਜੀ ਪੋਜੀਸ਼ਨ ਸੀ ਆਪਣੀ।
ਤੀਜੀ ਪੋਜੀਸ਼ਨ।
ਹਾਂਜੀ।
ਫੇਰ ਤਾਂ
ਮੋਰਾ ਦੇ ਵਿੱਚ ਹੀ?
ਨਹੀਂ, ਨੀਲੀ ਰਾਵੀ।
ਨੀਲੀ ਰਾਵੀ ਦੇ ਵਿੱਚ।
ਤੇ ਨੀਲੀ ਰਾਵੀ ਦਾ ਗੜ੍ਹ ਆ ਗਿਆ ਫਿਰੋਜ਼ਪੁਰ ਨਾ।
ਹਾਂਜੀ।
ਤੇ ਉਦੋਂ ਤਾਂ ਬਾਈ ਫਿਰ ਹੁੰਦੇ ਹੀ ਜਦੋਂ ਪਹਿਲਾਂ ਆਪਾਂ ਮੇਲੇ ਤੇ ਆਏ ਕੋਈ ਜਿੱਤ ਕੇ ਗਏ ਹੋਗੇ, ਹਨਾ?
ਸ਼ੌਂਕ ਕਿੱਥੋਂ ਲੱਗਿਆ ਇਹ ਚੀਜ਼ ਦਾ ਫਿਰ?
ਸ਼ੌਂਕ ਵੀਰੇ ਬਚਪਨ ਤੋਂ ਹੀ ਹੈ।
ਬਚਪਨ ਤੋਂ ਹੀ?
ਹਾਂਜੀ।
ਠੀਕ ਹੈ।
ਤੇ ਬਾਈ ਕੀ ਕਹਿਣਾ ਚਾਹੇਗਾ ਉਹਨਾਂ ਭਰਾਵਾਂ ਨੂੰ ਜਿਹੜੇ ਕਹਿੰਦੇ ਆ ਵੀ ਪਸ਼ੂਆਂ ਦਾ ਕਿੱਤਾ ਇੱਕ ਘਾਟੇ ਦਾ ਕਿੱਤਾ ਗਾ?
ਘਾਟੇ ਦਾ ਵੀਰੇ ਸ਼ੌਂਕ ਦਾ ਕਿੱਤਾ ਹੈ। ਜੇ ਆਪਾਂ ਇਕੱਲੇ ਮੁਨਾਫੇ ਲਈ ਕਰਨਾ ਫਿਰ ਇਹ ਕਿੱਤਾ ਨਹੀਂ ਹੁੰਦਾ, ਇਹ ਸ਼ੌਂਕ ਨਾਲੇ ਮੈਨੂੰ ਹੁਣ ਸਾਡੇ ਸਾਰੇ ਪਰਿਵਾਰ ਨੂੰ ਹੀ ਸ਼ੌਂਕ ਹੈ, ਸਾਰਾ ਪਰਿਵਾਰ ਹੀ ਸਹਿਯੋਗ ਦਿੰਦਾ ਇਹਦੇ 'ਚ।
ਮੰਨ ਲਾ ਜੇ ਸ਼ੌਂਕ ਨਾਲ ਦਿਲੋਂ ਕੰਮ ਕਰਾਂਗੇ ਫੇਰ ਨਫੇ
ਬਿਲਕੁਲ ਵੀਰੇ, ਫਿਰ ਪੂਰੀ ਬਰਕਤ ਇਹਨਾਂ 'ਚ, ਕੋਈ ਘਾਟਾ ਨਹੀਂ।
ਇਹ ਖੁਰਾਕ ਬਾਰੇ ਵੀ ਦੱਸੋ, ਆਪਣੀ ਤਿਆਰ ਕਰਦੇ ਹੋ ਕਿ ਜਾਂ ਫਿਰ ਪ੍ਰਾਈਵੇਟ ਹੀ ਲੈਂਦੇ ਹੋ?
ਖੁਰਾਕ ਵੀਰੇ ਸਾਹੀਵਾਲ ਨੂੰ ਤਾਂ ਬਾਹਲੀ ਲੋੜ ਨਹੀਂ ਪੈਂਦੀ ਕਿ ਖੁਰਾਕ ਦੀ, ਐਵੇਂ ਆਪਾਂ ਕਹਿ ਦਈਏ ਵੀ ਆਪਦੀ ਪਾਉਣੇ।
ਹੂੰ।
ਤੇ ਜਿਹੜੀਆਂ HF ਗਾਵਾਂ ਉਹ ਵੀਰੇ ਆਪਾਂ ਅਸੀਸ ਦੀ ਵਰਤੀ ਦੀ ਫੀਡ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਮਾੜਾ ਜਿਹਾ ਤੋਰ ਕੇ ਦਿਖਾਇਓ, ਆਪਾਂ ਉਹ ਕਰ ਦਈਏ ਬਾਈਆਂ ਨੂੰ ਪਤਾ ਲੱਗ ਜੇ ਚੰਗੀ ਤਰ੍ਹਾਂ। ਬਾਈ ਕਹਿੰਦਾ ਛੇਵੇਂ ਸੂਏ ਆ, ਇਹ ਲੱਗਦੀ ਨਹੀਂ ਕੋਈ ਬਾਈ ਇੰਨਵੇਂ ਸੂਏ ਹੋਣਾ।
ਬਿਲਕੁਲ। ਤੇ ਤੀਜੇ ਨੰਬਰ ਤੇ ਆਈ ਹੈ ਵੀ BF Dhanaula ਪਸ਼ੂ
ਤੇ ਦੁੱਧ ਕਿੰਨਾ ਬਾਈ?
ਦੁੱਧ ਵੀਰੇ 22-23 ਕਿਲੋ ਦੇ ਦਿੰਦੇ।
22-23 ਕਿਲੋ।
ਹਾਂਜੀ।
ਜੇ ਦੁੱਧ 'ਚ ਪਾਉਣੀ ਹੁੰਦੀ ਅੱਜ ਤੱਕ ਜਿੰਨੇ ਪਹਿਲੇ ਦਿਨਾਂ 'ਚ ਦੇਖੀਆਂ ਆਪਾਂ, ਉਧਰੋਂ ਪਹਿਲੇ ਨੰਬਰ ਤੇ ਆਉਂਦੀ ਆ, ਹਨਾ?
ਨਹੀਂ, ਇਸ ਵਾਰੀ ਮੀਂਹ ਦੇ ਚਵਾਵਾਂਗੇ ਆਪਾਂ ਲਾਈਵ।
ਠੀਕ ਆ ਬਾਈ।
ਪਿਛਲੀ ਵਾਰ ਵੀ ਤਿਆਰੀ ਸੀ ਪਰ ਕੋਈ ਦਿੱਕਤ ਕਰਕੇ ਨਹੀਂ ਚਵਾਈ ਗਈ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਇਸ ਵਾਰੀ
ਤੇ ਪੇਜ ਨੂੰ ਕਰੋ ਫੋਲੋ, ਵੀਡੀਓ ਕਰੋ ਸ਼ੇਅਰ ਜੀ। ਸ਼ੁਕਰੀਆ ਦੋਸਤੋ।